ਚੈਨਲ ਦਾ ਆ ਰੈਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਪੁਲ ਜ਼ਿਲ੍ਹਾ ਬਟਾਲਾ ਦੇ ਹਲਕਾ ਫਤੇਗੜ ਚੂੜੀਆਂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਮਿਲੀ ਜਾਣਕਾਰੀ ਦੇ ਮੁਤਾਬਕ ਅਲੀਵਾਲ ਜਾਗਲਾ ਪੁਲ ਨੇੜੇ ਦੱਸਿਆ ਜਾ ਰਿਹਾ ਹੈ ਕਿ ਨਹਿਰ ਵਿੱਚ ਨਹਾਉਣ ਗਏ ਚਾਰ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਜਿਸ ਦਾ ਨਾਂ ਯੂਨਸ ਮਸੀਹ ਦੱਸਿਆ ਜਾ ਰਿਹਾ ਹੈ ਉਸ ਦੀ ਤੇਜ਼ ਪਾਣੀ ਵਿੱਚ ਡੁੱਬਣ ਦੀ ਖਬਰ ਸਾਹਮਣੇ ਆਈ ਹੈ ਇਸ ਮੌਕੇ ਜਿੱਥੇ ਯੂਨਸ ਮਸੀਹ ਦੇ ਰਿਸ਼ਤੇਦਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਯੂਨਸ ਮਸੀਦ ਦੀ ਪਹਾਲ ਕੀਤੀ ਜਾਵੇ ਉੱਥੇ ਹੀ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਪਰ ਅਜੇ ਤੱਕ ਯੂਨਸ ਮਸੀਦ ਦਾ ਕੁਝ ਵੀ ਪਤਾ ਨਹੀਂ ਲੱਗਾ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਦਾ ਆਰਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਮੇਰਾ ਜੀਜਾ ਹੈ ਜੀ ਸਾਜਮ ਸਿੰਘ ਕੀ ਗੱਲ ਬਾਤ ਹੋਈ ਸਾਰੀ ਇਹ ਚਾਰ ਜਣੇ ਨਹਾਉਣ ਆਏ ਸੀ ਬੱਦੋਵਾਲ ਦੇ ਤਿੰਨੇ ਜਣੇ ਬੱਦੋਵਾਲ ਦੇ ਤੇ ਇੱਕ ਇਹ ਜਿਹੜਾ ਬੋੜਵਾਲ ਦਾ ਹੈ ਤੇ ਇਹ ਨਹਾਉਣ ਆਏ ਉਸ ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ ਨਹਿਰ ਦੇ ਵਿੱਚ ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਮਤਲਬ ਉਹਨੂੰ 사ਜ ਨੇ ਛਾਲ ਮਾਰ ਦਿੱਤੀ ਨਹਿਰ ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ ਫਿਰ ਇਹ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ ਫਿਰ ਇਹ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਮੁਲਾਜ਼ਮ ਸੱਦੇ ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲਭਾਈ ਜਾਵੇ ਤੇ ਉਹਨਾਂ ਵੀ ਮਾੜੀ-ਮੋਢੀ ਕਾਰਵਾਈ ਪਾ ਕੇ ਤੇ ਆਪਣਾ ਨੈਰੀ ਵਿਭਾਗ ਕੋ ਗਏ ਤੁਸੀਂ ਨੈਰੀ ਵਿਭਾਗ ਕੋ ਗਏ ਹੀ ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨੈਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਨਹੀਂ ਵੀ ਨੈਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਇਹਦੀ ਲੱਭ ਸਕੇ ਹਾਂ ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਵੀ ਮਤਲਬ ਤਾਂ ਨੂੰ ਬੋਡੀ ਉਹਦੀ ਮਿਲ ਜੇ ਇਹ ਆ ਵੀ ਪ੍ਰਸ਼ਾਸਨ ਦੀ ਮਜਬੂਰਤ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ ਮੇਰਾ ਪੁੱਟੇ ਆਇਆ ਅੱਛਾ ਕੀ ਨਾਹੀਂ ਸਹਾਜਨ ਮਸੀਹ ਆਇਆ ਤੇ ਕੀ ਗੱਲ ਕੋਈ ਗੱਲ ਗੱਲ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮਤਲਬ ਕਿ ਆ ਤੇ ਵੀ ਨੌਣ ਆਏ ਆ ਤਿੰਨ ਜਾਨੇ ਅਸੀਂ ਮੰਨ ਲਓ ਤਿੰਨ ਜਾਨੇ ਹੋ ਰਹੀ ਚੌਥਾ ਉਹ ਆਪ ਹੀ ਤਿੰਨ ਹੌਣ ਆਏ ਸੀ ਤੇ ਨੌਣ ਦੇ ਵਿੱਚ ਮੰਨ ਲਓ ਕਹਿੰਦੇ ਵੀ ਉਹਨੇ ਉਹਨੇ ਛਾਲ ਮਾਰਤੀ ਜਾਂ ਨੌਣ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੋਲਾ ਰੋਲਾ ਪਾਇਆ ਵੀ ਇਤਰਾ ਬੰਦਾ ਡੁੱਬ ਗਿਆ ਬੰਦਾ ਡੁੱਬ ਗਿਆ ਨਹੀਂ ਲੱਭਾ ਉਸੇ ਵੇਲੇ ਕਿਤੇ ਥਾਂ ਬਹਿ ਗਿਆ ਤੇ ਬਾਅਦ ਚ ਕੱਲ ਦੇ ਡੇ ਲੱਭਣ ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਏ ਵੇਖੋ ਘੰਟੇ ਘੰਟੇ ਕਰਾ ਜਾਂਦੇ ਆ ਉਹ ਉਹਨਾਂ ਨੇ ਤਸੱਲੀ ਦਿੱਤੀ ਆ ਕਿ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ ਤੇ ਨਾਉਣ ਬਾਅਦ ਇਹਨੇ ਛਾਲ ਮਾਰਤੀ ਤੇ ਇਹ ਤਿੰਨ ਚਾਰ ਦੋਸਤ ਹੋਰ ਹੀ ਨਾਲ ਉਹਨਾਂ ਬਾਅਦ ਚ ਰੋਲਾ ਪਿਆ ਕਿ ਬਾਹਰ ਨਹੀਂ ਆਇਆ 2 ਘੰਟੇ ਬਾਅਦ ਅੱਜ ਡੁੱਬ ਗਿਆ ਤੇ ਕਾਲਾ ਜੀ ਦੰਪੰਡੇ ਆ ਪਰ ਇਹ ਤਾਂ ਗੱਲ ਪਾਣੀ ਹਾਂ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬੜੀ ਹੀੜਿੰਗ ਹੁੰਦੀ ਨੇ ਸਭ ਬੱਚੇ ਨਹੀਂ ਸਾਡੇ ਨਾਲ ਆ ਸਾਡੀ ਮਤ ਕਰ ਰਿਆ ਤੇ ਗੋਤਾਪੁਰ ਵੀ ਸਾਡੇ ਜਿਹੜਿਆਂ ਭਾਈ ਸਾਹਿਬ ਨੂੰ ਦੱਸਿਆ ਵੀ ਆ ਰਹੇ ਨੇ ਤੇ ਜਲਦੀ ਜਲਦੀ ਜਿਹੜਾ ਕੰਮ ਜਾ ਹੋ ਸਕੇ ਸਾਨੂੰ ਬਾਦੀ ਨੇ ਸਾਜਨ ਮਸੀਤ ਤੇ ਦੇ ਨਾਲ ਤਿੰਨ ਜਾਣੇ ਹੋਰ ਸੀਗੇ ਦੇ ਦੋਸਤ ਸੀਗੇ ਜਾਂ ਕਿੰਦਾ ਚੀਜੇ ਇਹ ਨਾਰੇ ਸੀ ਅਜਨ ਕੇਤੀ ਕਿਤੇ ਇਹ ਜਦੋਂ ਵਿੱਚ ਨਾਉਂਦਿਆਂ ਨਾਉਂਦਿਆਂ ਇਹ ਸਲਿੱਪ ਹੁਣ ਕਰਕੇ ਇਹਨੇ ਬਾਵਾ ਬੂਆ ਮਾਰੀਆਂ ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਵਾ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੀਕਾਂ ਜੇ ਡੈੱਡ ਬਾਡੀ ਜਦੋਂ ਮਿਲਦੀ ਆ ਉਦੋਂ ਜੋ ਬੰਦੀ ਆ ਕਾਰਵਾਈ ਉਹ ਕੀਤੀ ਜਾਵੇਗੀ ਅਸੀਂ ਵੀ ਆਪਣੀ ਭਾਤਿਆਂ ਅਸੀਂ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਕਿ ਜੇ ਕਿਤੇ ਡੈੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ ਉਹ ਸਾਨੂੰ ਪੁਲਿਸ ਨੂੰ ਤਲਾਹ ਦੇਣ ਹੋਰਾਂ ਦਾ ਮੜੇ ਸਿਵਲ ਪ੍ਰਸ਼ਾਸਨ ਦਾ ਆ ਉਹ ਵੀ ਹੁਣ ਦਸਨ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋ ਵੀ ਆ ਰਹੀ ਹੈ ਟੀਮ ਇੱਕ ਉਹ ਸਾਇਰ ਜੀ ਉਹਨਾਂ ਨੂੰ ਹੋਰ ਸਾਨੂੰ ਮਤ ਮਿਲੀ ਤਾਂ ਉਹਨਾਂ ਛੇਤੀ ਹੋ ਜਾਏਗਾ ਉਦਾਂ ਇਹ ਜਿਹੜੀ ਡੈੱਡ ਬਾਡੀ ਹੁੰਦੀ ਆ ਇਹ ਗਰਮੀਆਂ ਚ ਤਿੰਨ ਚਾਰ ਦਿਨ ਲੈ ਜਾਂਦੀ ਹੈ ਪਾਣੀ ਚ ਜਦੋਂ ਫੁੱਲਦੀ ਆ ਛਾਲ ਤੇ ਛੇ ਸੱਤ ਦਿਨ ਲੈ ਜਾਂਦੀ ਬਾਹਰ ਆਉਂਦੇ ਸਾਰੀ ਜਿਹੜੀ ਕਾਰਵਾਈ ਆ ਅੰਦਰ ਚੱਲ ਜਾਂਦੀ ਆ